ਅਸੀਂ ਜਦੋਂ ਨਾਨਕੇ ਵਾਪਸ ਆਏ ਸੀਗੇ, ਮੰਮੀ ਪਾਪਾ ਅਲੱਗ ਹੋਏ ਸੀ ਜਦੋਂ, ਮੇਰੇ ਮੰਮਾ ਵੀ ਬਹੁਤ ਜ਼ਿਆਦਾ ਰੋਂਦੇ ਹੁੰਦੇ ਸੀਗੇ ਵੀ ਕਿੱਦਾਂ ਇੰਨਾ ਆ ਵੀ ਮੰਮਾ ਮੇਰੇ ਚਲੋ ਜੋਬ ਕਰਦੇ ਸੀ ਉਸ ਟਾਈਮ ਵੀ, ਮੈਰਿਜ ਤੋਂ ਪਹਿਲਾਂ ਵੀ ਅਤੇ ਮੈਰਿਜ ਤੋਂ ਬਾਅਦ ਵੀ ਉਹਨਾਂ ਨੇ ਜੋਬ ਛੱਡੀ ਨਹੀਂ ਸੀਗੀ। ਜੇ ਜੋਬ ਛੱਡ ਦਿੰਦੇ ਫਿਰ ਸ਼ਾਇਦ ਅਸੀਂ ਨਾ ਪੜ੍ਹਦੀਆਂ ਇੰਨਾ। ਅਤੇ ਉਹਨਾਂ ਨੇ ਬਹੁਤ ਜ਼ਿਆਦਾ ਉਹ ਵੀ ਰੋਂਦੇ ਹੁੰਦੇ, ਮੇਰੇ ਨਾਨਾ ਨਾਨੀ ਵੀ ਬਹੁਤ ਜ਼ਿਆਦਾ ਰੋਂਦੇ ਹੁੰਦੇ ਸੀ। ਬਟ ਕਹਿਣਾ ਤਾਂ ਨਹੀਂ ਚਾਹੀਦਾ ਚਲੋ, ਪਰ ਉਸ ਹਾ ਉਸ ਹਾਲਤ ਵਿੱਚ ਜਦੋਂ ਅਸੀਂ ਸੀ ਨਾ, ਸਾਡੇ ਕੋਲ ਕੁਛ ਵੀ ਨਹੀਂ ਸੀਗਾ, ਕੁਛ ਵੀ ਨਹੀਂ। ਅਸੀਂ ਉੱਥੋਂ ਵਾਪਸ ਵੀ ਕੁਛ ਲੈ ਕੇ ਨਹੀਂ ਆਏ ਹੈਗੇ, ਸਾਰਾ ਕੁਛ ਉੱਥੇ ਹੀ ਛੱਡ ਕੇ ਆ ਗਏ ਸੀਗੇ।
ਜੀ।
ਉਦੋਂ ਤੱਕ ਮੇਰੇ ਨਾਨਾ ਨਾਨੀ ਰਹੇ ਆ, ਉਦੋਂ ਦੀ ਉਦੋਂ ਤੱਕ ਤਾਂ ਨਹੀਂ ਟੈਨਸ਼ਨ ਰਹੀ ਸੀਗੀ, ਉਦੋਂ ਮੰਮਾ ਥੋੜ੍ਹੇ ਜਿਹੇ ਘੱਟ ਸੀਗੇ। ਜਦੋਂ ਮੇਰੇ ਨਾਨਾ ਜੀ ਦੀ ਡੈਥ ਹੋਈ ਸੀਗੀ, ਉਦੋਂ ਵੀ ਥੋੜ੍ਹਾ ਬਹੁਤ ਜ਼ਿਆਦਾ ਮੰਮਾ ਟੈਨਸ਼ਨ ਲੈਣ ਲੱਗ ਗਏ ਸੀਗੇ। ਉਸ ਤੋਂ ਬਾਅਦ ਫਿਰ ਲੋਕਡਾਊਨ 'ਚ ਮੇਰੇ ਨਾਨੀ ਜੀ ਦੀ ਡੈਥ ਹੋ ਗਈ। ਬਸ ਇੱਕ ਉਹੀ ਸੀ ਮੇਰੇ ਮੰਮਾ ਕੋਲ, ਅਸੀਂ ਸੀ ਅਤੇ ਨਾਨੀ ਜੀ ਦੀ ਡੈਥ ਤੋਂ ਬਾਅਦ ਮੰਮਾ ਜ਼ਿਆਦਾ ਬਿਮਾਰ ਰਹਿਣ ਲੱਗ ਗਏ ਅਤੇ ਉਹ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਸਾਡਾ ਹੋਇਆ ਸੀ ਖਰਾਬ। ਪਰ ਫਿਰ ਵੀ ਮੰਮਾ ਨੇ ਸਾਨੂੰ ਪੜ੍ਹਾ ਲਿਖਾ ਲਿਆ, ਕਿਉਂਕਿ ਮੰਮੀ ਤੋਂ ਹੁਣ ਇਸ ਟਾਈਮ ਕੁਛ ਨਹੀਂ ਹੈਗਾ ਸਾਡੇ ਤੋਂ ਸਿਵਾਏ।
ਜੀ।
ਕਹਿ ਸਕਦੇ ਹਾਂ, ਪਰ ਮੈਂ ਕਹਿੰਦੀ ਨਹੀਂ ਹੈਗੇ ਵਧੀਆ ਆ, ਕਿਉਂਕਿ ਇਹੋ ਜਿਹੇ ਇਨਸਾਨ ਨਾਲ ਨਹੀਂ ਰਹਿ ਹੋਣਾ। ਜਿਹੜਾ ਇਨਸਾਨ ਆਪਣੀ ਘਰ ਵਾਲੀ ਨੂੰ, ਆਪਣੇ ਬੱਚਿਆਂ ਨੂੰ ਛੱਡ ਕੇ ਕਿਸੇ ਹੋਰ ਨਾਲ ਰਹਿ ਸਕਦਾ ਆ, ਉਹ ਹੁਣ ਵੀ ਸਾਹਮਣੇ ਆਉਂਦਾ ਆਵੇ ਜਾਂ ਮਾਫੀ ਵੀ ਮੰਗੇ, ਮੈਂ ਉਸ ਇਨਸਾਨ ਨੂੰ ਕਦੇ ਮਾਫੀ ਨਹੀਂ ਕਰ ਸਕਦੀ।
ਜੀ।
ਜਦੋਂ ਸਾਡੀ ਮੈਰਿਜ ਹੋਈ ਆ, ਸਾਡੀ ਮੇਰੀ ਮੈਰਿਜ ਦਾ ਕਿਸੇ ਨੂੰ ਨਹੀਂ ਪਤਾ, ਨਾ ਸੋਸ਼ਲ ਮੀਡੀਆ 'ਤੇ ਪਤਾ ਕਿਸੇ ਨੂੰ। ਮੈਂ ਤਾਂ ਨਹੀਂ ਦੱਸਿਆ ਸੀਗਾ ਵੀ ਮੇਰੇ ਦਾਦਾ ਦਾਦੀ ਅਤੇ ਮੇਰੇ ਪਾਪਾ ਨੂੰ ਕਿਸੇ ਨੂੰ ਵੀ ਪਤਾ ਨਾ ਲੱਗੇ। ਮੇਰੇ ਮੰਮਾ ਬਹੁਤ ਡਰਦੇ ਇਸ ਗੱਲ ਤੋਂ ਵੀ ਉਹਨਾਂ ਨੇ ਆ ਕੇ ਬਹੁਤ ਜ਼ਿਆਦਾ ਕੰਮ ਖਰਾਬ ਕਰਨਾ ਸੀਗਾ ਵਿਆਹ ਦਾ ਸਾਡਾ। ਤਾਂ ਕਰਕੇ ਫਿਰ ਅਸੀਂ ਸਿਰਫ ਲਾਵਾਂ ਲਈਆਂ, ਕੁਛ ਲੈਣ ਦੇਣ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ, ਅਸੀਂ ਸਿੰਪਲ ਵਿਆਹ ਕੀਤਾ। ਮੈਨੂੰ ਮੈਸੇਜ ਵੀ ਕਾਫੀ ਆਏ, ਮੈਮ ਤੁਸੀਂ ਚੋਰੀ ਵਿਆਹ ਕਰਾਇਆ ਜਾਂ ਕਿੱਦਾਂ ਆ ਜਾਂ ਕਿੱਦਾਂ ਆ। ਇੱਥੋਂ ਤੱਕ ਕਿ ਮੇਰੇ ਪਿੰਡ ਦਿਆਂ ਨੂੰ ਵੀ ਨਹੀਂ ਪਤਾ ਸੀਗਾ ਕਿ ਅਸੀਂ ਵਿਆਹ, ਮੇਰਾ ਵਿਆਹ ਆ, ਕਿਤੇ ਵੀ ਨਹੀਂ ਕਿਸੇ ਨੂੰ ਦੱਸਿਆ ਸੀਗਾ ਅਸੀਂ। ਅਤੇ ਜਦੋਂ ਮੇਰੇ ਵਿਆਹ ਦਾ ਪਤਾ ਲੱਗਾ, ਦੋ ਤਿੰਨ ਹਫ਼ਤਿਆਂ ਬਾਅਦ ਹੀ ਮੇਰੇ ਪਾਪਾ ਆ ਗਏ ਸੀਗੇ ਘਰ ਸਾਡੇ, ਅਤੇ ਆ ਕੇ ਫਿਰ ਪੁੱਛਿਆ ਵੀ ਹਾਂ ਵੀ ਉਹਦਾ ਵਿਆਹ ਕਰਤਾ, ਤੁਸੀਂ ਦੱਸਿਆ ਨਹੀਂ। ਮੈਂ ਇੱਥੋਂ ਤੱਕ ਕਿ ਮੇਰੇ ਦਾਦਾ ਦਾਦੀ ਬਿਮਾਰ ਹੋ ਗਏ, ਖੁਸ਼ ਨਹੀਂ ਹੋਏ ਵੀ ਸਾਡੀ ਪੋਤੀ ਦਾ ਵਿਆਹ ਹੋ ਗਿਆ, ਬਿਮਾਰ ਹੋ ਗਏ ਸੀ ਉਹ।
ਜੀ।
ਉਸ ਟਾਈਮ ਮੈਂ ਜੋਬ 'ਤੇ ਸੀਗੀ ਅਤੇ ਮੈਰਿਜ ਤੋਂ ਬਾਅਦ ਵੀ ਮੈਂ ਦੋ ਮੰਥ ਜੋਬ ਕੀਤੀ ਸੀਗੀ, ਅਤੇ ਉਦੋਂ ਮੈਂ ਜੋਬ 'ਤੇ ਸੀਗੀ, ਮੈਨੂੰ ਮੇਰੀ ਸਿਸਟਰ ਦਾ ਫੋਨ ਆਇਆ, ਕਹਿੰਦੇ ਆਪਣੇ ਪਾਪਾ ਆ ਗਏ ਆ। ਅਤੇ ਮੈਂ ਕਿਹਾ ਵੀ ਉਹ ਮੈਨੂੰ ਲੱਗਾ ਸ਼ਾਇਦ ਮਜ਼ਾਕ ਕਰਦੀ ਹੋਣੀ ਆ, ਨਹੀਂ ਕਹਿੰਦੀ ਸੱਚੀ ਆਏ ਹੋਏ ਆ। ਅਤੇ ਮੈਂ ਘਰ ਉੱਧਰ ਨਹੀਂ ਗਈ ਸੀ, ਫਿਰ ਮੈਂ ਆਪਣੇ ਉੱਧਰ ਆਪਣੇ ਹਸਬੈਂਡ ਕੋਲ ਚਲੀ ਗਈ ਸੀਗੀ। ਮੈਂ ਉਹਨਾਂ ਨੂੰ ਨਹੀਂ ਦੇਖਣਾ ਚਾਹੁੰਦੀ, ਨਾ ਮੈਂ ਮੇਰੇ ਨਾਲ ਗੱਲ ਵੀ ਕਰਨਾ ਚਾਹੁੰਦੇ ਆ ਜਾਂ ਕਿੱਦਾਂ, ਮੈਂ ਪਰ ਉਹਨਾਂ ਨਾਲ ਗੱਲ ਨਹੀਂ ਕਦੇ ਕੀਤੀ ਹੈਗੀ।
ਜਦੋਂ ਮੈਨੂੰ ਸੁਰਤ ਆਉਣੀ ਹੌਲੀ ਹੌਲੀ ਜਿੱਦਾਂ ਸ਼ੁਰੂ ਹੋਈ, ਬਚਪਨ 'ਚ ਤਾਂ ਨਹੀਂ ਇੰਨਾ ਪ- ਜ਼ਿਆਦਾ ਪਤਾ ਹੁੰਦਾ ਬੱਚੇ ਨੂੰ, ਜਿੱਦਾਂ ਜਿੱਦਾਂ ਹੌਲੀ ਹੌਲੀ ਪੜ੍ਹੇ ਆ, ਪੜ੍ਹਾਈ ਕੀਤੀ ਆ, ਲੁਕ ਲੁਕ ਕੇ ਮੰਮੀ ਨੂੰ ਰੋਂਦਿਆਂ ਨੂੰ ਵੀ ਦੇਖਿਆ ਆ, ਇਹ ਵੀ ਦਿਨ ਦੇਖਿਆ ਵੀ ਕਿਸੇ ਦਿਨ ਘਰੇ ਰੋਟੀ ਤੱਕ ਖਾਣ ਨੂੰ ਪੈਸੇ ਨਹੀਂ ਸੀ ਹੁੰਦੇ ਸਾਡੇ ਕੋਲ, ਇਹ ਵੀ ਅਸੀਂ ਦਿਨ ਦੇਖੇ ਆ।
ਜੀ ਜੀ। ਉਹ ਦਿਨ ਫਿਰ ਕਿਵੇਂ ਕੱਢੇ ਤੁਸੀਂ, ਜਿਸ ਤਰ੍ਹਾਂ ਤੁਸੀਂ ਦੱਸਦੇ ਵੀ ਕਿਸੇ ਟਾਈਮ ਰੋਟੀ ਖਾਣ ਨੂੰ ਪੈਸੇ ਨਹੀਂ ਹੁੰਦੇ ਸੀ ਜਾਂ ਰੋਟੀ ਖਾਣ ਨੂੰ ਨਹੀਂ ਹੁੰਦੀ ਸੀ?
ਮੇਰੇ ਮੰਮਾ ਨੂੰ, ਮੰਮਾ ਮੇਰੇ ਦੀ ਆਦਤ ਆ, ਘਰੇ ਰੁਪਈਆ ਹੋਵੇ ਚਾਹੇ ਨਾ ਹੋਵੇ, ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਣਾ। ਸਾਡੇ ਮੇਰੀ ਮਾਸੀਆਂ, ਮਾਸੀ ਆ ਮੇਰੇ, ਉਹ ਵੀ ਬਹੁਤ ਵਧੀਆ ਪਰਿਵਾਰ ਚੋਂ ਆ, ਮੇਰੇ ਮਾਮੇ ਆ, ਮਤਲਬ ਕਿ ਆਪਣੇ ਆਪਣੇ ਘਰ ਸਾਰੇ ਸੈੱਟ ਆ। ਮੇਰੇ ਇੱਕ ਛੋਟਾ ਮਾਮਾ ਹੀ ਆ ਜਿਹੜਾ ਮੇਰਾ ਸਾਡੇ ਨਾਲ ਰਹਿੰਦਾ ਮੇਰੀ ਮੰਮੀ ਨਾਲ, ਬਟ ਉਹ ਇੱਕ ਘਰ 'ਚ ਹੋ ਕੇ ਵੀ ਅਲੱਗ ਆ ਜਿੱਦਾਂ, ਅਤੇ ਉਹ ਵੀ ਜਿੱਦਾਂ ਵਧੀਆ ਆ। ਪਰ ਮੇਰੀ ਮੰਮੀ ਨੇ ਕਦੇ ਨਾ ਆਪਣੀ ਭੈਣ ਤੋਂ ਨਾ ਆਪਣੇ ਭਰਾਵਾਂ ਤੋਂ ਕਦੇ ਵੀ ਕਿਸੇ ਤੋਂ ਪੈਸੇ ਨਹੀਂ ਮੰਗੇ ਕਦੇ ਵੀ।
ਜੀ। ਕਿਸੇ ਰਿਸ਼ਤੇਦਾਰ ਨੇ ਸਪੋਰਟ ਨਹੀਂ ਕੀਤਾ ਇੰਨੇ ਦਿਨ ਮਾੜੇ ਹੰਢਾਏ ਤੁਸੀਂ?
ਨਹੀਂ।
ਜੀ। ਕੀ ਕਹਿੰਦੇ ਸੀ ਰਿਸ਼ਤੇਦਾਰ ਉਸ ਟਾਈਮ ਤੁਹਾਨੂੰ?
ਉਹ ਪੁੱਛੂਗੇ ਤਾਂ ਫਿਰ ਹੀ ਦੱਸਾਂ ਤੁਹਾਨੂੰ। ਉਹਨਾਂ ਨੇ ਕਦੇ ਇਹ ਨਹੀਂ ਕਿ ਫੋਨ ਕਰਕੇ ਉਹ ਹੋਰ ਗੱਲਾਂ ਜ਼ਰੂ, ਹੁਣ ਦੀ ਵੀ ਗੱਲ ਆ, ਹੋਰ ਗੱਲਾਂ ਜ਼ਰੂਰ ਕਰ ਲੈਂਦੇ ਆ, ਹਾਂ ਵੀ ਕਿੱਦਾਂ ਕਿੱਦਾਂ ਨਹੀਂ। ਉਹਨਾਂ ਨੇ ਕਦੇ ਇਹ ਨਹੀਂ ਪੁੱਛਿਆ ਵੀ ਤੁਹਾਡਾ ਗੁਜ਼ਾਰਾ ਕਿੱਦਾਂ ਹੁੰਦਾ ਆ।
ਜੀ।
ਅੱਗੇ ਮੈਂ ਸੀ, ਮੈਂ ਅੱਗੇ ਪ੍ਰਾਈਵੇਟ ਪੜ੍ਹੀ, ਐਮ ਏ ਮੇਰੀ ਪ੍ਰਾਈਵੇਟ ਹੋਈ ਆ, ਮੈਂ ਨਾਲ ਨਾਲ ਜੋਬ ਵੀ ਕੀਤੀ ਦੋ ਸਾਲ। ਮੈਂ ਆਪਣੀ ਮੰਮੀ ਦੀ ਹੈਲਪ ਕਰਦੀ ਰਹੀ ਜਿੰਨਾ ਟਾਈਮ ਤੱਕ ਮੇਰੇ ਤੋਂ ਹੁੰਦੀ ਰਹੀ ਆ। ਅਤੇ ਮੈਨੂੰ ਬਾਅਦ 'ਚੋਂ ਵੀ ਟੈਨਸ਼ਨ ਰਹਿੰਦੀ, ਹਜੇ ਵੀ ਮੈਂ ਟੈਨਸ਼ਨ ਰੱਖਦੀ ਹਾਂ ਵੀ ਕਿੱਦਾਂ ਹੋਣਾ ਆ।
ਜੀ।